Budhlada ਦੇ ਨੇੜਲੇ ਪਿੰਡ ਮੰਡਾਲੀ ਦੇ ਇੱਕ ਨੌਜਵਾਨ ਦਾ ਕੈਨੇਡਾ ਵਿੱਚ ਅਣਪਛਾਤੇ ਕਾਰਨਾਂ ਕਰਕੇ ਕਤਲ ਕਰ ਦੇਣ ਦੀ ਗੱਲ ਸਾਹਮਣੇ ਆਈ ਹੈ। ਪਿੰਡ ਮੰਡਾਲੀ ਦਾ 27 ਸਾਲਾ ਲਵਦੀਪ ਸਿੰਘ, ਜੋ 7.5 ਸਾਲ ਪਹਿਲਾਂ ਕੈਨੇਡਾ ਗਿਆ ਸੀ, ਟਰੱਕ ਡਰਾਈਵਰ ਸੀ। ਬੀਤੇ ਦਿਨ ਉਹ ਕੈਨੇਡਾ ਤੋਂ ਅਮਰੀਕਾ ਜਾ ਰਿਹਾ ਸੀ। ਟਰੱਕ 'ਚ ਖਰਾਬੀ ਆਉਣ ਕਾਰਨ ਉਹ ਆਪਣੇ ਦੋਸਤਾਂ ਨਾਲ ਰਾਸਤੇ ਵਿੱਚ ਰੁਕ ਗਿਆ। ਉੱਥੇ ਇੱਕ ਲੜਕੀ ਨੇ ਉਸ ਨੂੰ ਇੰਸਟਾਗ੍ਰਾਮ ਤੇ ਮੈਸੇਜ ਕਰਕੇ ਆਪਣੇ ਨੇੜੇ ਆਉਣ ਲਈ ਬੁਲਾਇਆ। ਇੱਥੇ ਉਸ ਦਾ ਕਤਲ ਕਰ ਦਿੱਤਾ ਗਿਆ। ਪੁਲਿਸ ਮਾਮਲੇ ਦੀ ਜਾਂਚ ਕਰ ਰਹੀ ਹੈ। ਪਰਿਵਾਰ ਨੇ ਇੱਥੇ ਇਨਸਾਫ ਦੀ ਅਪੀਲ ਕੀਤੀ ਕਿ ਮ੍ਰਿਤਕ ਲਵਪ੍ਰੀਤ ਸਿੰਘ ਦੀ ਦੇਹ ਨੂੰ ਪਿੰਡ ਮੰਡਾਲੀ ਲਿਆਉਣ ਦੀ ਮੰਗ ਕੀਤੀ। ਇਸ ਸਮੇਂ ਮ੍ਰਿਤਕ ਦਾ ਪਿਤਾ ਲੰਬੇ ਸਮੇਂ ਤੋਂ ਮਾਨਸਾ ਵਿਖੇ ਰਹਿ ਰਿਹਾ ਹੈ।
ਇਹ ਮੇਰਾ ਬੇਟਾ ਜੀ ਕੈਨੇਡਾ ਦੇ ਵਿੱਚ ਰਹਿ ਰਿਹਾ ਸੀ ਪਿਛਲੇ 7.5 ਸਾਲ ਤੋਂ। 7 ਸਾਲ 4 ਮਹੀਨੇ ਹੋ ਗਏ ਸੀ ਉਹਨੂੰ ਉੱਥੇ ਗਏ ਨੂੰ। ਉਹ ਅਮਰੀਕਾ ਤੋਂ, ਕੈਨੇਡਾ ਤੋਂ ਕਹਿ ਲਓ ਅਮਰੀਕਨ ਤੋਂ ਅਮਰੀਕਾ ਨੂੰ ਚੱਲਦਾ ਸੀ, ਉਸ ਰੂਟ 'ਤੇ ਚੱਲਦਾ ਸੀ। ਉਹ ਉੱਥੋਂ ਗੇੜਾ ਲੈ ਕੇ ਗਿਆ, ਸਰੀ ਜਾ ਕੇ ਉਹਦਾ ਸਰੀ ਦਾ ਮਾਲ ਸੀ, ਸਰੀ ਜਾ ਕੇ ਉਹਦਾ ਟਰੱਕ ਖਰਾਬ ਹੋ ਗਿਆ। ਉੱਥੇ ਜਦੋਂ ਉਹਦਾ ਟਰੱਕ ਖਰਾਬ ਹੋ ਗਿਆ, ਉਹ ਆਪਣੇ ਯਾਰਾਂ ਦੋਸਤਾਂ ਕੋਲ ਉੱਥੋਂ ਚਲਾ ਗਿਆ। ਉਹ ਯਾਰਾਂ ਦੋਸਤਾਂ ਦੇ ਕੋਲੇ ਖਾਣਾ ਖੂਣਾ ਖਾ ਕੇ ਉੱਥੇ ਲੀੜੇ ਕੱਪੜੇ ਉੱਥੇ ਸੀਗੇ ਉਹਦੇ ਲਾਹ ਕੇ ਬੈਗ ਬੂਗ ਸਾਰਾ ਕੁਛ, ਜਿਵੇਂ ਆਪਾਂ ਰਾਤ ਨੂੰ ਸਿਵਲ ਕੱਪੜਿਆਂ 'ਚ ਨਾਈਟ ਸੂਟ 'ਚ ਉਹ ਬਾਹਰ ਘੁੰਮਣ ਨਿਕਲਿਆ। ਉਦੋਂ ਘਰ ਤੋਂ ਮਤਲਬ ਕਿ 200 ਮੀਟਰ ਜਾਂ 300 ਮੀਟਰ 'ਤੇ ਜਾ ਕੇ ਇਹ ਘਟਨਾ ਵਾਪਰਦੀ ਹੈ। ਉਹ ਘਟਨਾ ਵਾਪਰਦੀ ਹੈ ਜਦੋਂ ਉਹ ਘਟਨਾ ਵਾਲੇ ਥਾਂ 'ਤੇ ਉੱਥੇ ਬੱਚਾ ਉਹਨਾਂ ਨੇ ਬੁਲਾਇਆ, ਚਾਹੇ ਲੇਡੀ ਜੀ ਨੇ ਬੁਲਾਇਆ ਜਾਂ ਮੁੰਡੇ ਨੇ ਬੁਲਾਇਆ, ਜਿਵੇਂ ਵੀ ਕਨਫਰਮ ਕਰਕੇ ਉਹਨੂੰ ਬੁਲਾਇਆ, ਉਹ ਉੱਥੇ ਪਹੁੰਚਿਆ। ਉੱਥੇ ਜਾ ਕੇ ਉਹਨੇ ਜਾਣ ਤੋਂ ਪਹਿਲਾਂ ਜਦੋਂ ਪਹੁੰਚਣ ਤੋਂ ਲੋਕੇਸ਼ਨ ਭੇਜੀ ਹੈ। ਲੋਕੇਸ਼ਨ ਇਹਨੇ ਇਹ ਭੇਜੀ ਵੀ ਇਸ ਘਰ ਠਹਿਰਿਆ ਮੈਂ ਅਤੇ ਆਹ ਗੱਲਬਾਤ ਹੈ। ਉਦੋਂ ਬਾਅਦ ਕੀ ਹੋਇਆ ਜੀ, ਉਹਨੇ ਅੱਧੇ ਘੰਟੇ ਬਾਅਦ ਫੇਰ ਉਹਨੇ ਮਤਲਬ ਕਿ ਜਦੋਂ ਉਹ ਮੈਸੇਜ ਪਾਇਆ ਲਾਸਟ ਵੀ ਮੈਂ ਖਤਰੇ 'ਚ ਹਾਂ, ਅਤੇ ਉਦੋਂ ਬਾਅਦ ਉਹਦਾ ਫੋਨ ਵਗੈਰਾ ਸਾਰਾ ਕੁਛ ਬੰਦ। ਉਦੋਂ ਬਾਅਦ ਹੋਰ ਕੋਈ ਉਹ ਨਹੀਂ ਹੋਈ। ਫਿਰ ਉਦੋਂ ਬਾਅਦ ਅਗਲੇ ਦਿਨ 30 ਤਰੀਕ ਨੂੰ, 29 ਰਾਤ ਦੀ ਇਹ ਘਟਨਾ ਆਪਣੇ 30 ਸੀ, 30 ਤਰੀਕ ਨੂੰ ਫਿਰ ਇਹ ਦੁਬਾਰਾ ਇਹ ਨਿਊਜ਼ ਵਗੈਰਾ ਉੱਥੇ ਲੋਕਾਂ ਨੂੰ ਪਤਾ ਲੱਗਿਆ, ਆਪਾਂ ਨੂੰ ਵੀ ਨਿਊਜ਼ ਵਗੈਰਾ ਚੱਲੀ, ਉਹ 'ਤੇ ਪਤਾ ਲੱਗਿਆ ਉੱਥੋਂ ਵੀ ਉਹਦਾ ਬੇਟਾ ਗੁੰਮ ਹੈ ਮੇਰਾ। ਅਸੀਂ ਇੱਥੋਂ ਉੱਧਰੋਂ ਫਿਰ ਆਪਣਾ ਮੇਰਾ ਭਾਣਜਾ ਜਾਂ ਹੋਰ ਆਪਣੇ ਰਿਸ਼ਤੇਦਾਰ ਰਿਲੇਟਿਵ ਜਿਹੜੇ ਨੇੜੇ ਦੇ ਸੀ, ਉਹ ਵੀ ਟੋਰਾਂਟੋ ਤੋਂ ਉਹਦੇ ਯਾਰ ਦੋਸਤ ਜਿੰਨੇ, ਫਿਰ ਉਹ ਸਾਰੇ ਉੱਥੇ ਚਲੇ ਗਏ ਸੀ। ਪਰ ਉੱਥੇ 3-4 ਦਿਨਾਂ ਬਾਅਦ ਇਹ ਜੱਦੋ ਜਹਿਦ ਤੋਂ ਬਾਅਦ 5 ਤਰੀਕ ਨੂੰ, ਮਤਲਬ ਕਿ ਆਪਣੇ 5 ਸੀਗੀ ਪਿਛਲੀ 4 ਦੀ ਨੂੰ, ਉਹ ਬੱਚੇ ਦਾ ਉਹਨਾਂ ਨੇ ਉਦੋਂ ਪਹਿਲਾਂ DNA ਲੈ ਕੇ ਸਾਰਾ ਕੁਛ ਜਿੱਥੇ ਉਹ ਘਰ ਦੇ ਵਿੱਚ ਖੂਨ ਡੁੱਲਿਆ ਸੀ, ਉਦੋਂ ਬਾਅਦ DNA ਲੈ ਕੇ ਉਹਨਾਂ ਨੇ ਅਗਲੇ ਦਿਨ ਘੋਸ਼ਿਤ ਕਰਤਾ ਕਿ ਤੁਹਾਡੇ ਬੱਚੇ ਦਾ ਮਰਡਰ ਹੋਇਆ ਅਤੇ ਉਹਦੀ ਡੈੱਡ ਬੋਡੀ ਨਹੀਂ ਮਿਲੀ ਹਾਲ। ਅਸੀਂ ਸਰਕਾਰ ਨੂੰ, ਇੱਥੋਂ ਦੀ ਪੰਜਾਬ ਸਰਕਾਰ ਨੂੰ ਅਤੇ ਸੈਂਟਰ ਸਰਕਾਰ ਨੂੰ ਇਹੀ ਬੇਨਤੀ ਕਰਦੇ ਹਾਂ ਵੀ ਜਿਹੜਾ ਵੀ ਸਾਡੇ ਬੱਚੇ ਦਾ ਕਤਲ ਹੋਇਆ, ਸਾਨੂੰ ਉਹਦਾ ਇਨਸਾਫ ਦਿਵਾਇਆ ਜਾਵੇ, ਉਹਦੀ ਡੈੱਡ ਬੋਡੀ ਉੱਥੋਂ ਲੱਭ ਕੇ ਛੇਤੀ ਇੰਡੀਆ ਭੇਜੀ ਜਾਵੇ, ਜੋ ਕਿ ਇੱਥੋਂ ਦੇ ਕਿਰਿਆ ਕਰਮ ਕਾਨੂੰਨ ਅਸੀਂ ਉਹਦੀਆਂ ਰਸਮਾਂ ਪੂਰੀਆਂ ਕਰ ਸਕੀਏ। ਬਾਕੀ ਮੈਂ ਦੁਬਾਰਾ ਫਿਰ ਤੁਹਾਡੇ ਮਾਧਿਅਮ ਰਾਹੀਂ ਸੈਂਟਰ ਸਰਕਾਰ ਅਤੇ ਪੰਜਾਬ ਸਰਕਾਰ ਨੂੰ ਇਹੀ ਬੇਨਤੀ ਕਰਦਾ ਕਿ ਜੇ ਸਾਡੇ ਬੱਚੇ ਦਾ ਜਿਹੜਾ ਕਤਲ ਹੋਇਆ ਅਤੇ ਕਿਸੇ ਬੱਚੇ ਦਾ ਹੋਰ ਕਤਲ ਇਹੋ ਜਿਹਾ ਨਾ ਹੋਵੇ, ਅਤੇ ਜਿਹੜਾ ਉੱਥੋਂ ਦੇ ਕਾਨੂੰਨ ਇਹੋ ਜਿਹੀ ਸਖਤ ਸਜ਼ਾਵਾਂ ਦੇਵੇ ਕਿ ਜਿਸ ਤਰ੍ਹਾਂ ਵਿੱਚ ਦੂਸਰੇ ਦੇਸ਼ਾਂ ਦੇ ਵਿੱਚ ਅਰਬ ਕੰਟਰੀਆਂ ਵਿੱਚ ਕਾਨੂੰਨ ਹੈ, ਮਤਲਬ ਕਿ ਜਿਹੜਾ ਬੰਦਾ ਕਤਲ ਕਰਦਾ ਉਹਨੂੰ ਸਿਰ ਉਹਦਾ ਕਲਮ ਕੀਤਾ ਜਾਂਦਾ। ਜੇ ਇਹੋ ਜਿਹੇ ਕਾਨੂੰਨ ਇੱਥੇ ਵੀ ਹੋਣ ਤਾਂ ਅਸੀਂ ਬੱਚਿਆਂ ਨੂੰ ਉੱਥੇ ਕਾਨੂੰਨ ਦੇ ਲਈ ਸੇਫ ਲਈ ਉੱਥੇ ਭੇਜਦੇ ਹਾਂ। ਜੇ ਇਹੀ ਆ ਰਿਹਾ ਉੱਥੇ ਕੈਨੇਡਾ ਦਾ, ਉੱਥੇ ਬੱਚਿਆਂ ਨੇ ਕਿਹਨੇ ਜਾਣਾ ਅਤੇ ਅਸੀਂ ਵੀ ਇੱਥੋਂ ਮਾਂ ਪਿਓ ਕਿਵੇਂ ਭੇਜਾਂਗੇ? ਅਸੀਂ ਇਹ ਸਰਕਾਰ ਨੂੰ ਇਹੀ ਬੇਨਤੀ ਅਤੇ ਅਪੀਲ ਕਰਦੇ ਹਾਂ ਕਿ ਜਿਹੜਾ ਸਾਡੇ ਬੱਚੇ ਦਾ ਹੋਇਆ ਬਹੁਤ ਮਾੜਾ ਹੋਇਆ, ਕਿਸੇ ਵੀ ਹੋਰ ਬੱਚੇ ਦਾ ਇਹੋ ਜਿਹਾ ਨਾ ਹੋਵੇ। ਜਿਹੜੇ ਦੋਸ਼ੀ ਆ ਛੇਤੀ ਫੜੇ ਜਾਣ ਅਤੇ ਉਹਨਾਂ 'ਤੇ ਨੱਥ ਪਾਈ ਜਾਵੇ, ਸਖਤ ਤੋਂ ਸਖਤ ਸਜ਼ਾਵਾਂ ਦਿੱਤੀਆਂ ਜਾਣ। ਮੇਰੀ ਇਹੀ ਤੁਹਾਡੇ ਮਾਧਿਅਮ ਰਾਹੀਂ।
ਕਿੰਨਾ ਕੁ ਟਾਈਮ ਹੋ ਗਿਆ ਉਹਨੂੰ ਕੈਨੇਡਾ ਗਏ ਨੂੰ ਤੇ ਕਿੰਨੀ ਕੁ ਉਮਰ ਸੀ ਉਹਦੀ?
ਉਹਦੀ 27 ਸਾਲ ਦੀ ਉਮਰ ਸੀ, 7.5 ਸਾਲ, 7 ਸਾਲ 4 ਮਹੀਨੇ ਹੋ ਗਏ ਉਹਨੂੰ ਉਹ ਕੈਨੇਡਾ ਗਏ।
ਕੋਈ ਪਹਿਲਾਂ ਵੀ ਕਿਸ ਤਰ੍ਹਾਂ ਦੀ ਇਸ ਤਰ੍ਹਾਂ ਦੀ ਕੋਈ ਘਟਨਾ ਹੋਈ ਹੈ, ਕੋਈ ਲੜਾਈ ਝਗੜਾ?
ਨਹੀਂ, ਪਹਿਲਾਂ ਕੋਈ ਇਹੋ ਜਿਹੀ ਕੋਈ ਘਟਨਾ ਨਹੀਂ ਸੀ, ਨਾ ਹੀ ਕੋਈ ਸਾਨੂੰ ਇਨਫੋਰਮੇਸ਼ਨ ਮਿਲੀ ਹੈ, ਨਾ ਹੀ ਉਹਦੇ ਯਾਰਾਂ ਦੋਸਤਾਂ ਨੇ, ਨਾ ਹੀ ਕਿਸੇ ਨੇ ਸਾਨੂੰ ਦੱਸਿਆ। ਸਾਨੂੰ ਪਹਿਲੀ ਵਾਰੀ ਇਹਦੀ ਮੰਦਭਾਗੀ ਘਟਨਾ ਮਿਲੀ ਹੈ ਅਤੇ ਜਿਹਦੇ ਲਈ ਮਤਲਬ ਕਿ ਇਹ ਬਹੁਤ ਮਾੜਾ ਹੈ। ਪਰਿਵਾਰ ਲਈ ਵੀ, ਰਿਸ਼ਤੇਦਾਰਾਂ ਲਈ, ਯਾਰ ਦੋਸਤਾਂ ਲਈ ਵੀ ਸਹਿਣਾ ਬਹੁਤ ਮਾੜਾ ਹੈ। ਸੋ ਉੱਥੋਂ ਦੀ ਸਰਕਾਰ ਲਈ ਵੀ ਇਹ ਧੱਬਾ ਹੈ ਕਿ ਜੇ ਇਹਦਾ ਇਨਸਾਫ ਸਾਨੂੰ ਨਾ ਮਿਲਿਆ ਤਾਂ ਆਉਣ ਵਾਲੇ ਸਮੇਂ ਵਿੱਚ ਕਿਸੇ ਨੇ ਵੀ ਕੈਨੇਡਾ ਜਾਂ ਅਰਬ ਕੰਟਰੀਆਂ, ਯੂਰਪ ਕੰਟਰੀਆਂ 'ਚ ਬੱਚਿਆਂ ਨੇ ਨਹੀਂ ਜਾਣਾ। ਧੰਨਵਾਦ।
ਇਹ ਸਮਝ 17 ਚ ਗਿਆ ਸੀਗਾ, 7.5 ਸਾਲ ਵਗੈਰਾ ਹੋ ਗਿਆ ਇਹਨੂੰ ਗਏ ਨੂੰ। ਇਹ ਸਾਡੇ ਜਿਨ੍ਹਾਂ ਦਾ ਮੁੰਡਾ ਸਾਡੀ EMPLOYEE federation ਦੇ ਪ੍ਰਧਾਨ ਨੇਗੇ ਪੰਜਾਬ ਦੇ, ਤੇ ਬਹੁਤ ਹੀ ਮਾੜੀ ਗੱਲ ਹੋਈ ਹੈ। ਬੇਟਾ ਸੀਗਾ ਇਹਨਾਂ ਦਾ ਤੇ ਹੁਣ ਫਾਈਲ ਲੱਗੀ ਸੀ, ਉਹਨੇ ਹੁਣ ਹੋ ਜਾਣਾ ਸੀ PR। ਉਮੀਦਾਂ ਹੋਰ ਸੀਗੀਆਂ, ਭਾਣਾ ਕੁਛ ਹੋਰ ਵਰਤ ਗਿਆ। ਬਹੁਤ ਹੀ ਜ਼ਿਆਦਾ ਦੁੱਖ ਹੋਇਆ ਹੈ ਸਾਡੇ ਸਾਰੇ ਪੰਜਾਬ ਪਾਵਰਕਾਮ ਨੂੰ। ਬਾਈ ਬਹੁਤ ਹੀ ਨੇਕ ਦਿਲ ਇਨਸਾਨ ਨੇ, ਜਿਨ੍ਹਾਂ ਦੇ ਬੇਟੇ ਦੀ ਅੱਜ ਡੈਥ ਹੋਈ ਹੈ ਨਾ, ਸਾਰਾ ਪੰਜਾਬ ਹੀ ਰੋ ਰਿਹਾ ਤੇ ਬਹੁਤ ਸਾਰੇ ਸੋਗ।
ਕੀ ਮੰਗ ਕਰਦੇ ਹੋ?
ਮੰਗ ਤਾਂ ਇਹ ਕਰਦੇ ਹਾਂ, ਅਸੀਂ ਤਾਂ ਕਹਿੰਦੇ ਹਾਂ ਵੀ ਉੱਥੋਂ ਦੀ ਜੇ ਸਰਕਾਰ ਆ ਉਹਨਾਂ ਨੂੰ ਫਾਂਸੀ ਦੇਵੇ। ਟਰੇਸ ਕੀਤੇ ਆ ਜਿਹੜੇ ਦੋ, ਉਹਨਾਂ ਨੂੰ, ਹੋਰ ਜਿਹੜੇ ਵਿੱਚ ਇਨਵੋਲਵ ਹੈਗੇ ਨੇ ਉਹਨਾਂ ਨੂੰ ਫਾਂਸੀ ਦੀ ਸਜ਼ਾ ਹੋਵੇ ਅੱਗੇ ਨੂੰ, ਕਿ ਜਿਹੜੇ ਸਾਡੇ ਪੰਜਾਬੀ ਉੱਧਰ ਗਏ ਹੋਏ ਆ ਤੇ ਉਹ ਬਚ ਸਕਣ। ਉਹ ਵੈਸੇ ਤਾਂ ਸਾਡੇ ਜਿਹੜੇ ਟਰੇਸ ਕੀਤੇ ਆ ਉਹ ਪੰਜਾਬੀ ਨੇ, ਉਹ ਵੀ ਗੁਰਦਾਸਪੁਰ ਏਰੀਏ ਦੇ ਨੇ, ਤੇ ਬਸ ਪੈਸੇ ਦੀ ਦੌੜ 'ਚ ਹਰ ਇੱਕ ਬੰਦਾ ਕੋਈ ਕਿਸੇ ਨੂੰ ਦੇਖ ਨਹੀਂ ਰਿਹਾ। ਇਨਸਾਨੀਅਤ ਖਤਮ ਹੋਈ ਪਈ ਹੈ ਜੀ। ਤੇ ਇਸ ਕਰਕੇ ਬਹੁਤ ਹੀ ਜ਼ਿਆਦਾ ਦੁੱਖ ਹੈ ਸਾਡੀ ਪਾਵਰਕਾਮ ਨੂੰ ਤੇ ਸਾਨੂੰ ਦੋਸਤ ਮਿੱਤਰਾਂ ਨੂੰ ਬਹੁਤ ਹੀ ਜ਼ਿਆਦਾ ਦੁੱਖ ਹੋਇਆ। ਬਹੁਤ ਹੀ ਅੱਛੇ ਇਨਸਾਨ ਸੀ ਜਿਨ੍ਹਾਂ ਦੇ ਬੇਟੇ ਦੀ ਅੱਜ ਦੁਖਦਾਈ ਖਬਰ ਸੁਣ ਕੇ ਤੇ ਕੱਲ੍ਹ ਦਾ ਸਾਰਾ ਪੰਜਾਬ ਹੀ ਰੋ ਰਿਹਾ ਸਾਡਾ ਪਾਵਰਕਾਮ ਦਾ। ਇਹ ਬਹੁਤ ਦੁੱਖ ਹੈ ਜੀ।